ਬਹੁਤ ਹੀ ਮੰਝੇ ਹੋਏ ਲਿਖਾਰੀ ਨੇ ਔਰ ਬਾਕਮਾਲ ਲਿਖਦੇ ਨੇ, ਆਵਾਜ਼ ਬੜੀ ਬੁਲੰਦ ਹੈ, ਗੂੰਜਾਂ ਪਾ ਦੇਣਗੇ ਆ।
ਮੰਚ ਤੇ ਬੈਠੇ ਸਤਿਕਾਰਯੋਗ ਸਾਡੇ ਮਹਿਮਾਨ ਤੇ ਸਾਰੇ ਆਏ ਵੀਰ, ਸਾਰਿਆਂ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ ਅੰਮ੍ਰਿਤਾ ਪ੍ਰੀਤਮ ਜੀ, ਜਿਨ੍ਹਾਂ ਨੂੰ ਅਸੀਂ ਯਾਦ ਕਰਕੇ ਅੱਜ ਇਹ ਪ੍ਰੋਗਰਾਮ ਰੱਖਿਆ ਗਿਆ, ਉੱਨੀ ਸੌ ਉੱਨੀ ਦੇ ਵਿੱਚ ਪੈਦਾ ਹੋਈ, ਗੁੱਜਰਾਂ ਵਾਲੇ, ਅੱਜ ਪਾਕਿਸਤਾਨ ਦੇ ਵਿੱਚ ਹੈ। ਉਹਦੇ ਵਿੱਚ ਪੈਦਾ ਹੋਈ ਇੱਕ ਨੰਨ੍ਹੀ ਜਿਹੀ ਬੱਚੀ ਲਾਹੌਰ ਦੇ ਵਿੱਚ ਪੜ੍ਹੀ ਤੇ ਉੱਨੀ ਸੌ ਸੰਤਾਲੀ ਦੇ ਵਿੱਚ ਬੜੇ ਹੀ ਦੁੱਖ ਭਰੇ ਪਹਾੜਾਂ ਦੇ ਵਿੱਚੋਂ ਨਿਕਲਦੀ ਹੋਈ ਆ ਕੇ ਦੇਹਰਾਦੂਨ ਵਿੱਚ ਪਨਾਹ ਲਈ। ਦੇਹਰਾਦੂਨ ਤੋਂ ਦਿੱਲੀ ਆਪਣੇ ਕੰਮਕਾਜ ਦੀ ਭਾਲ ਵਿੱਚ ਨਿਕਲੀ ਤੇ ਦਿੱਲੀ ਤੋਂ ਵਾਪਸ ਆਉਂਦਿਆਂ ਦੇਹਰਾਦੂਨ ਨੂੰ ਤੇ ਰਸਤੇ ਵਿੱਚ ਟ੍ਰੇਨ ਦੇ ਵਿੱਚ ਅੱਖਾਂ ਭਰ ਆਈਆਂ, ਹੱਥ ਵਿੱਚ ਕਲਮ ਲੈ ਕੇ ਲਿਖਣਾ ਸ਼ੁਰੂ ਕੀਤਾ। ਟ੍ਰੇਨ ਚੱਲ ਰਹੀ ਸੀ ਤੇ ਵਾਰਿਸ ਸ਼ਾਹ ਨੂੰ ਯਾਦ ਕਰਕੇ ਉਹਨਾਂ ਨੇ ਇੱਕ ਨਜ਼ਮ ਲਿਖੀ। ਮੈਂ ਉਹਨਾਂ ਦੀ ਨਜ਼ਮ ਸੁਣਾ ਕੇ ਫਿਰ ਅੱਗੇ ਆਪਣੀ ਨਜ਼ਮ ਤੁਹਾਨੂੰ ਸੁਣਾਵਾਂਗਾ। ਉਹਨਾਂ ਨੇ ਲਿਖਿਆ ਆਪਣੇ ਕੰਬਦੇ ਹੱਥਾਂ ਨਾਲ, ਅੱਜ ਆਖਾਂ ਵਾਰਿਸ ਸ਼ਾਹ ਨੂੰ ਉਹ ਕਿਤੇ ਕਬਰਾਂ ਵਿੱਚੋਂ ਬੋਲ, ਤੇ ਅੱਜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ। ਇੱਕ ਰੋਈ ਸੀ ਧੀ ਪੰਜਾਬ ਦੀ ਤੇ ਤੂੰ ਲਿਖ ਲਿਖ ਮਾਰੇ ਵੈਣ, ਓਏ ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ। ਬੇਦਰਦ ਮੰਦਾਂ ਦਿਆ ਦਰਦੀਆ ਉੱਠ ਤੱਕ ਆਪਣਾ ਪੰਜਾਬ, ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਭਰੀ ਚਨਾਬ। ਇਹਨਾਂ ਦੁੱਖਾਂ ਭਰਿਆਂ ਦੇ ਵਿੱਚੋਂ ਨਿਕਲਦੀ ਹੋਈ ਜਦੋਂ ਉਹਨਾਂ ਨੇ ਬਹੁਤ ਸਾਰੀਆਂ ਕਿਤਾਬਾਂ ਤੇ ਨਜ਼ਮਾਂ ਲਿਖੀਆਂ ਤੇ ਫਿਰ ਉਹਨਾਂ ਨੂੰ ਅਵਾਰਡਾਂ ਦਾ ਆਉਣਾ ਸ਼ੁਰੂ ਹੋਇਆ। ਤੇ ਇਸੇ ਹੀ ਲੜੀ ਦੇ ਵਿੱਚ ਮੈਂ ਅੱਜ ਦੇ ਪੰਜਾਬ ਦੇ ਗੱਭਰੂ ਨੂੰ ਇੱਕ ਸੁਨੇਹਾ ਜੋ ਦੇਣਾ ਚਾਹੁੰਦਾ, ਤੇ ਉਹ ਸੁਨੇਹਾ ਕਿ ਤੂੰ ਉਹ ਪੁਰਾਤਨ ਸਮਿਆਂ ਦੇ ਉਸ ਸਮੇਂ ਦੇ ਦੁੱਖਾਂ ਵਿੱਚ, ਪਹਾੜਾਂ ਵਾਂਗ ਦੇ ਦੁੱਖਾਂ ਵਿੱਚ ਟੁੱਟਿਆ ਹੋਇਆਂ ਨੂੰ ਯਾਦ ਕਰ ਤੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰ। ਉਸੇ ਹੀ ਲਹਿਜੇ ਵਿੱਚ ਜਿਸ ਤਰ੍ਹਾਂ ਅੰਮ੍ਰਿਤਾ ਪ੍ਰੀਤਮ ਨੇ ਵਾਰਿਸ ਸ਼ਾਹ ਨੂੰ ਯਾਦ ਕੀਤਾ ਸੀ, ਤੇ ਉਸੇ ਤਰ੍ਹਾਂ ਯਾਦ ਅੱਜ ਉਹਨਾਂ ਸੂਰਮਿਆਂ ਨੂੰ ਯਾਦ ਕਰਦਿਆਂ ਹੋਇਆਂ ਮੈਂ ਜੋ ਨਜ਼ਮ ਲਿਖੀ ਹੈ, ਜੋ ਸਤਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਸੁੱਤੇ ਪਿਆਂ ਨੂੰ ਅਜੇ ਨੀ ਜਾਗ ਆਈ, ਉਹ ਸੁੱਤੇ ਪਿਆਂ ਨੂੰ ਅਜੇ ਨੀ ਜਾਗ ਆਈ, ਕੌਮ ਤੇਰੀ ਨੂੰ ਡੁੱਬਦਾ ਵੇਖਿਆ ਏ। ਨਸ਼ੇ ਖਾ ਗਏ ਉਹਨਾਂ ਜਵਾਨੀਆਂ ਨੂੰ, ਬੁੱਢੇ ਮਾਂ ਬਾਪ ਨੂੰ ਰੋਂਦੇ ਵੇਖਿਆ ਏ। ਹੁਣ ਟੁੱਟ ਕੇ ਚੂਰੋ ਚੂਰ ਹੋਇਆ, ਉਹ ਕਦੇ ਤੈਨੂੰ ਸਵਾ ਲੱਖ ਦੇ ਨਾਲ ਲੜਦਿਆਂ ਵੇਖਿਆ ਏ। ਅੱਜ ਨਸ਼ਿਆਂ ਦੇ ਵਿੱਚ ਜਵਾਨੀ ਰੋੜ ਦਿੱਤੀ, ਤੇ ਕਦੇ ਉਹ ਨੌਜਵਾਨ ਸੀ ਜਿਨ੍ਹਾਂ ਨੂੰ ਥਾਪੜਾ ਦੇ ਕੇ ਗੁਰੂ ਸਾਹਿਬ ਨੇ ਉਹ ਤੈਨੂੰ ਸਵਾ ਲੱਖ ਨਾਲ ਲੜਦੇ ਵੇਖਿਆ ਏ। ਪੁੱਤਰ ਗੁਰੂ ਨਾਨਕ ਤੇ ਗੁਰੂ ਗੋਬਿੰਦ ਦਾ ਏ, ਜਣਾ ਖਣਾ ਮੋਢੇ ਮਾਰਦਾ ਤੈਨੂੰ ਵੇਖਿਆ ਏ। ਉੱਠ ਯਾਦ ਕਰ ਲੈ ਉਹਨਾਂ ਵੇਲਿਆਂ ਨੂੰ, ਜਦੋਂ ਸ਼ੇਰ ਦਾ ਹੱਥਾਂ ਨਾਲ ਜਬਾੜਾ ਪਾੜਦਾ ਵੇਖਿਆ ਏ। ਉਹ ਭੁੱਲ ਜਾਈਂ ਨਾ ਉਹਨਾਂ ਦੀਆਂ ਕੁਰਬਾਨੀਆਂ ਨੂੰ, ਪਹਾੜ ਦੁੱਖਾਂ ਦਾ ਸਿਰਾਂ ਤੇ ਝੂਲਦਾ ਵੇਖਿਆ ਏ। ਤੇਰੇ ਵਾਸਤੇ ਲੁਟਾ ਕੇ ਪਰਿਵਾਰ ਸਾਰਾ, ਉਹ ਸੇਜ ਕੰਡਿਆਂ ਦੀ ਉੱਤੇ ਸੁੱਤਾ ਵੇਖਿਆ ਏ। ਤਾਈਓ ਸਿਫਤਾਂ ਹੁੰਦੀਆਂ ਸਾਰੇ ਜਹਾਨ ਉੱਤੇ, ਤਾਈਓ ਸਿਫਤਾਂ ਹੁੰਦੀਆਂ ਸਾਰੇ ਜਹਾਨ ਉੱਤੇ, ਸਵਰਨ ਸਿੰਘ ਨੇ ਰੱਬ ਖਾਲਸੇ ਵਿੱਚ ਵਰਤਦਾ ਵੇਖਿਆ ਏ। ਉਹ ਰੱਬ ਖਾਲਸੇ ਵਿੱਚ ਵਰਤਦਾ ਵੇਖਿਆ ਏ, ਰੱਬ ਖਾਲਸੇ ਵਿੱਚ ਵਰਤਦਾ ਵੇਖਿਆ ਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।